ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਪੜ੍ਹਨਾ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ। ਇਹ ਗੁਰੂ ਘਰ ਜਾ ਕੇ, ਮੰਦਰ ਜਾ ਕੇ ਕੋਈ ਧਾਰਮਿਕ ਨਹੀਂ ਹੋ ਜਾਂਦਾ। ਸੋ ਧਰਮ ਕਮਾਣਾ ਪਏਗਾ। ਇਹ ਪਦਾਰਥ ਬਾਹਰੋਂ ਮਿਲਦੇ ਹਨ, ਪਰਮਾਤਮਾ ਇਹ ਅੰਦਰ ਖੋਜ ਕਰਨੀ ਪਏਗੀ। ਅੰਦਰ ਹੈ ਸਭ ਕੁਝ, ਬਾਹਰੋਂ ਮਿਲੇਗਾ। ਇਹ ਸ਼ੇਰ 'ਚ ਬਹੁਤ ਹਿੰਮਤ ਹੁੰਦੀ ਹੈ, ਸੈਂਸਾ ਬਹੁਤ ਤਾਕਤਵਰ ਹੁੰਦਾ ਹੈ। ਇਹ ਕੋਇਲ, ਇਹਦੇ 'ਚ ਵੀ ਗੁਣ ਹੈ, ਮਿੱਠੀ ਬੋਲੀ ਹੈ, ਬੋਲ ਹਨ ਮਿੱਠੇ। ਇਹ ਹਿਰਨ, ਹਿਰਨ ਦੀ ਅੱਖ ਬਹੁਤ ਪਿਆਰੀ ਹੁੰਦੀ ਹੈ। ਸੋ ਇਹ ਮੋਰ ਸਭ ਤੋਂ ਸੁੰਦਰ ਪੰਛੀ ਹੈ। ਇਹ ਜੇ ਗੁਣ ਵੀ ਹਨ, ਪਰਮੇਸ਼ਰ ਨੇ ਔਗਣ ਵੀ ਪਾਏ ਹਨ। ਜਿੱਥੇ ਅੰਧੇਰਾ ਹੈ, ਉੱਥੇ ਰਾਤ ਵੀ ਹੈ, ਇੱਕੋ ਹੀ ਗੱਲ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਅਸੀਂ ਭਰਮ ਚ ਹਾਂ। ਇਹ ਆਂਡੇ ਚ, ਇਹ ਆਂਡੇ ਦੇ ਭਰਮ ਚ ਹਾਂ। ਆਂਡੇ ਦੇ ਵਿੱਚ ਹੀ ਸੀ ਸਾਰੀ ਬੱਚੇ ਦੀ ਖੁਰਾਕ। ਸੋ ਤੈਨੂੰ ਕਿਹਨੇ ਪਾਲਿਆ? ਪਰਮੇਸ਼ਰ ਦੇ ਕਾਨੂੰਨ ਨੇ ਪਾਲਿਆ, ਸਿਸਟਮ ਨੇ ਪਾਲਿਆ। ਉਹ ਕਾਨੂੰਨ ਰੂਪ ਹੈ, ਉਹ ਸੱਚ ਰੂਪ ਹੈ, ਉਹ ਸਦੀਆਂ ਤੋਂ ਹੈ। ਜਿਹਦੀ ਜੇ ਉਹਦੀ ਕਥਾ ਨਹੀਂ ਕਰ ਸਕਦੇ, ਉਹਦਾ ਕੋਈ ਬੋਲ ਨਹੀਂ, ਉਹਦਾ ਚਿਹਰਾ ਨਹੀਂ, ਉਹਦੀ ਕੋਈ ਜਾਤ ਪਾਤ ਨਹੀਂ, ਉਹਨੂੰ ਬਿਆਨ ਨਹੀਂ ਕਰ ਸਕਦੇ, ਫਿਰ ਕਥਾ ਕਹਾਣੀਆਂ ਕਾਹਦੇ ਵਾਸਤੇ ਹਨ? ਜਿਹੜਾ ਵੇਖੇ ਹੀ ਨਹੀਂ, ਜਿਹੜਾ ਪਕੜ 'ਚ ਨਹੀਂ ਆਉਂਦਾ, ਜਿਹੜਾ ਸਮਝ 'ਚ ਹੀ ਨਹੀਂ ਆਉਂਦਾ, ਸੋ ਉਹਦੀ ਗੱਲ ਕੀ ਕਰੀਏ? ਸੋ ਇਹ ਜੀਵਨ ਨੂੰ ਸਮਝਣਾ ਪਏਗਾ। ਪਰਮਾਤਮਾ ਅੰਦਰੋਂ ਮਿਲੇਗਾ, ਬਾਕੀ ਪਦਾਰਥ ਬਾਹਰੋਂ ਮਿਲਣਗੇ। ਇਹ ਪਾਣੀ ਹੋ ਸਕਦਾ ਹਰ ਜਗ੍ਹਾ ਹੋਏ, ਰਿਜ਼ਕ ਬਾਹਰੋਂ ਕਮਾਉਣਾ ਪਏਗਾ। ਇਹ ਮਾਇਆ ਵੀ ਬਾਹਰੋਂ ਮਿਲੇਗੀ, ਇਹ ਮੁਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ। ਫਿਰ ਤੂੰ ਇਹ ਖੋਜਤ ਖੋਜਤ ਖੋਜ ਵਿਚਾਰਿਓ, ਇਹ ਖੋਜਣਾ ਪਏਗਾ ਅੰਦਰੋਂ ਹੀ ਸਰੀਰ ਨੂੰ। ਪ੍ਰਭ ਕੀ ਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਇਹ ਵਿਰਲੇ ਨੂੰ ਸਮਝ ਆਉਂਦੀ ਹੈ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਜਦੋਂ ਇਹ ਸਮਝਾਂਗੇ ਫਿਰ ਜੀਵਨ ਬਾਜੀ ਜਿੱਤ ਜਾਵਾਂਗੇ। ਅਸੀਂ ਭਰਮ ਚ ਹਾਂ, ਰੱਸੀ ਨਾ ਅੰਧੇਰੇ ਕਰਕੇ ਸੱਪ ਦਿਸਣ ਲੱਗ ਪਈ। ਸੋ ਕੀ ਪੁੱਤਰਾਂ ਵਾਲੇ ਖੁਸ਼ ਹਨ? ਕੀ ਜਿਨ੍ਹਾਂ ਦੇ ਘਰ ਆਪਣੇ ਹਨ ਖੁਸ਼ ਹਨ? ਕੀ ਜਿਨ੍ਹਾਂ ਦੇ ਵਿਆਹ ਸ਼ਾਦੀ ਹੋਏ ਹਨ ਖੁਸ਼ ਹਨ? ਕੀ ਧਨ ਵਾਲੇ ਖੁਸ਼ ਹਨ? ਨਹੀਂ। ਇਹ ਖੇਲ ਹੋਰ ਹੈ, ਇਹ ਗੁਰੂ ਤੋਂ ਸਮਝ ਆਏਗੀ। ਆਪਣੇ ਆਪ ਨੂੰ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ। ਪਹਿਲੋਂ ਵਪਾਰ ਕਰਨ ਤੋਂ ਪਹਿਲੋਂ ਇਹ ਚੀਜ਼ ਦੀ ਪਰਖ ਕਰਨੀ ਪਏਗੀ, ਸਮਝਣਾ ਪਏਗਾ। ਜਦੋਂ ਉਹ ਪਰਮੇਸ਼ਰ ਸਮਝ 'ਚ ਹੀ ਨਹੀਂ, ਸਾਡੀ ਪਕੜ 'ਚ ਹੀ ਨਹੀਂ, ਉਹਦੀ ਕੀ ਗੱਲ ਕਰੀਏ? ਸੋ ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਭਗਤ ਇਹ ਦਾਤੇ ਨੂੰ ਮੰਗਦੇ ਹਨ, ਉਹਦੀਆਂ ਇਹ ਜੋ ਕੌਤਕ ਹੋ ਰਹੇ ਹਨ। ਦੇਖੋ ਅੰਮ੍ਰਿਤ ਵਰਗਾ ਦੁੱਧ ਮਿਲ ਰਿਹਾ ਹੈ, ਇੱਕ ਜੜ ਹੈ, ਚਾਲੀ ਫਲ ਲੱਗ ਰਹੇ ਹਨ ਪਿਉਂਦ ਕਰਕੇ। ਸਾਰਾ ਕੁਛ ਇਹ ਧਰਤੀ 'ਚ ਹੀ ਪੈਦਾ ਹੋ ਰਿਹਾ ਹੈ। ਜੋ ਅਸੀਂ ਵੇਖ ਰਹੇ ਹਾਂ ਨਾ, ਇਹ ਉਹਦੀ ਮਾਇਆ ਹੈ, ਇਹ ਪਰਮੇਸ਼ਰ ਦੀ ਸੁਪਤਨੀ ਹੈ। ਜਦੋਂ ਸੁਪਤਨੀ ਦੀ ਨਾਲ ਮਿਲਾਂਗੇ, ਉਹਦੀ ਸਮਝ ਆ ਜਾਏਗੀ, ਫਿਰ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਵਾਂਗੇ। ਇਹ ਹਿਰਨ ਦੀ, ਮ੍ਰਿਗ ਦੀ, ਕਿਉਂਕਿ ਸੰਸਕ੍ਰਿਤ 'ਚ ਮ੍ਰਿਗ ਕਹਿੰਦੇ, ਅੱਖ ਬਹੁਤ ਸੁੰਦਰ ਹੈ, ਪਰ ਅੱਖ ਤੋਂ ਹੀ ਮਾਰ ਖਾ ਜਾਂਦੀ ਹੈ। ਇਹ ਰੇਗਿਸਤਾਨ 'ਚ ਰੇਤਾ ਚਮਕਦਾ ਹੈ, ਕਹਿੰਦੀ ਹੈ ਪਾਣੀ ਹੈ। ਸੋ ਭੱਜ ਕੇ ਗਈ, ਫਿਰ ਦੇਖਿਆ ਇਹਦੇ ਰੇਤਾ ਹੈ ਦੂਰ, ਫਿਰ ਰੇਤ ਚਮਕ ਰਹੀ ਹੈ, ਕਹਿੰਦੀ ਉਹ ਉਧਰ ਪਾਣੀ ਹੈ। ਸੇ ਜੇ ਅੱਖ ਸੁੰਦਰ ਹੈ ਨਾ, ਸੋ ਜੇ ਮਛਲੀ ਦਾ ਪਾਣੀ ਜੀਵਨ ਹੈ ਨਾ, ਤੇ ਮੌਤ ਵੀ ਉਹਦੀ ਪਾਣੀ 'ਚ ਹੀ ਆਉਣੀ ਹੈ। ਜਾਲ ਲੱਗੇਗਾ ਜੇ ਲਾਲਚ ਜਾਏਗੀ। ਕਹਿੰਦੇ ਮਛਲੀ ਪੱਥਰ ਚੱਟ ਕੇ ਆਉਂਦੀ ਆ, ਪੱਥਰ ਚੱਟ ਕੇ ਨਹੀਂ ਆਉਂਦੀ। ਇਹ ਲਾਲਚ ਦੀ ਮਾਰੀ ਪੱਥਰ ਦੇ ਵਿੱਚ ਮੂੰਹ ਵੱਜਦਾ ਹੈ, ਫਿਰ ਹਾਏ ਹਾਏ ਕਰਦੀ, ਜਿਵੇਂ ਕੂਕਰੀ ਨੂੰ ਡੰਡਾ ਪੈਂਦਾ ਹੈ, ਜੋ ਉਹ ਘਰ ਘਰ ਦੀ ਕੂਕਰੀ। ਸੋ ਇੱਕ ਮਾਲਕ ਦਾ ਹੋਣਾ ਪਏਗਾ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਸੋ ਅੰਦਰੋਂ ਆਪਣੀ ਜਾਣ ਪਛਾਣ ਕਰਨੀ ਪਏਗੀ। ਇੱਕ ਕਮਰੇ 'ਚ ਹੀ ਸਾਂ, ਪਤੀ ਨਾਲ ਸਾਡੀ ਬਣਦੀ ਨਹੀਂ, ਸਾਡਾ ਹਾਰ ਸ਼ਿੰਗਾਰ ਕੀਤਾ, ਸੋ ਸਾਡਾ ਭੇਖ ਕੀਤਾ, ਸੋ ਪ੍ਰੇਮ ਹੀ ਨਹੀਂ ਅੰਦਰ ਹੈ। ਉਹਨੇ ਪਤੀ ਨੇ ਸਾਡੇ ਵੱਲ ਵੇਖੇ ਹੀ ਨਹੀਂ, ਸੋ ਰਲੀਆਂ ਨਹੀਂ ਮਾਲੀਆਂ, ਉਹ ਸੇਜਾਂ ਤੇ ਆਏ ਹੀ ਨਹੀਂ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ, ਮਨੁੱਖ ਹੈ। ਠੀਕ ਹੈ, ਇਹ ਜੇ ਮਨੁੱਖ ਮਨੁੱਖ ਦਿਸੇ, ਇਸਤਰੀ ਇਸਤਰੀ ਦਿਸੇ, ਫਿਰ ਇਹ ਅੱਖਾਂ ਦਾ ਇਲਾਜ ਕਰਨਾ ਪਏਗਾ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਇਹ ਕਲਾਕਾਰ ਹੀ ਹੁੰਦਾ ਹੈ ਜੋ ਭਗਤ ਹੁੰਦਾ ਹੈ। ਸੋ ਕਬੀਰ ਜੀ ਇਹ ਖੱਡੀ ਬੁਣਦੇ ਹੋਏ, ਖੇਸ ਬਣਾਉਂਦੇ ਹੋਏ, ਦੇਖੋ ਗੁਰਬਾਣੀ ਉਹਨਾਂ ਦੀ ਇੱਕ ਗੀਤਮਈ ਬਣੀ ਹੈ। ਭਗਤ ਰਵਿਦਾਸ ਜੀ ਇਹ ਜੁੱਤੀਆਂ ਜੋੜੇ ਗੰਢਦੇ ਹੋਏ ਉਹਨਾਂ ਦੇ ਬੋਲ ਗੀਤ ਬਣੇ, ਗੁਰਬਾਣੀ। ਸੋ ਕਲਾਕਾਰੀ ਅੰਦਰੋਂ ਪੈਦਾ ਹੁੰਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਇਹ ਕਲਾ ਸੰਗੀਤ ਦੀ, ਇਹ ਗੀਤ ਦੀ, ਸੋ ਇਹ ਕੁਰੂਕਸ਼ੇਤਰ ਭਗਵਤ ਗੀਤਾ, ਉਹ ਵੀ ਗੀਤ ਸੀ ਪਰਮੇਸ਼ਰ ਦਾ ਜੋ ਗਿਆਨ ਦਿੱਤਾ। ਇਹ ਕਲਾਕਾਰੀ ਭਗਤ ਚੋਂ ਪੈਦਾ ਹੋਏਗੀ। ਸਾਰੇ ਗੁਣ ਭਗਤ ਚ ਹੁੰਦੇ ਹਨ। ਸੋ ਪਰਮੇਸ਼ਰ ਕਹਿੰਦਾ ਨਕਲੀ ਚੀਜ਼ ਦੀ ਪੂਰੀ ਕੀਮਤ ਨਹੀਂ ਪੈਂਦੀ। ਕਈ ਵਾਰ ਸੱਚ ਦੀ ਹਾਰ ਹੋ ਜਾਂਦੀ ਹੈ, ਉਹ ਜਿੱਤ ਦਾ ਹੀ ਮੁਕਾਬਲਾ ਕਰੇਗੀ। ਗੁਰਬਾਣੀ ਸਰਵਣ ਕਰਨੀ ਪਏਗੀ। ਪੜ੍ਹਨਾ ਔਰ ਜਾਪ ਕਰਨਾ, ਜਪ ਕਰਨਾ ਇਹ ਹੋਰ ਗੱਲ ਹੈ। ਜਪ ਕੀ ਹੈ?
ਇਹ ਸਮਝਣਾ ਪਏਗਾ। ਗੁਰਬਾਣੀ ਸਾਨੂੰ ਕੀ ਉਪਦੇਸ਼ ਦਿੰਦੀ ਹੈ? ਗਿਆਨ ਥੋੜ੍ਹਾ ਜਿਹੀ ਬਹੁਤ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਮਿਹਨਤ ਕਰਨੀ ਪਏਗੀ, ਮਾਇਆ ਕਮਾਣੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਫਿਰ ਤੂੰ ਦੁਖੀ ਦੁਖੀ ਨਾ ਹੋਏਗਾ। ਇਹ ਸਾਰਾ ਮਨ ਦਾ ਖੇਲ ਹੈ, ਉੱਪਰ ਠਾਕਰ ਹੈ ਸਰੀਰ ਤੇ। ਕੀ ਕੱਢਣਾ ਇਹਦੇ 'ਚ? ਆਹ ਜਿਹੜੀ ਘੜੀ ਦਿਸ ਰਹੀ ਹੈ, ਇਹਦੇ 'ਚ ਨਿਕਲੀ ਹੈ। ਜਾਨਵਰ ਪਸ਼ੂ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਕੁਛ ਨਾ ਕੁਛ ਖੋਜ ਕਰਕੇ ਬਣਾ ਰਿਹਾ ਹੈ। ਅਸੀਂ ਵੀ ਕੁਛ ਨਾ ਕੁਛ ਹਿੱਸਾ ਪਾਉਣਾ ਹੈ, ਖੋਜਣਾ ਹੈ। ਸਭ ਕੁਛ ਇਹ ਇਹ ਠਾਕਰ ਦੇ ਵਿੱਚ ਹੈ। ਇਹ ਵੱਡੇ ਵੱਡੇ ਜਹਾਜ਼, ਵੱਡੇ ਵੱਡੇ ਬਿਲਡਿੰਗਾਂ, ਜੋ ਵੀ ਵੇਖ ਰਹੇ ਅੱਖਾਂ ਨਾਲ, ਪਰਮੇਸ਼ਰ ਦੀ ਮਾਇਆ ਹੈ, ਇਹ ਇੱਥੋਂ ਪੈਦਾ ਹੋਈ ਹੈ। ਸੋ ਪੰਜ ਸੌ ਕਮਾਉਣਾ ਇੱਕ ਦਿਨ ਦਾ, ਪੰਜ ਹਜ਼ਾਰ ਕਮਾਉਣਾ, ਪੰਜ ਲੱਖ ਕਮਾਉਣਾ, ਪੰਜ ਕਰੋੜ ਕਮਾਉਣਾ, ਸਾਰਿਆਂ ਦੀ ਚਿੰਤਾ ਬਰਾਬਰ ਹੈ। ਸੋ ਚਿੰਤਨ ਕਰਨਾ ਹੈ। ਸੋ ਉਨੀ ਚਿੰਤਾ ਕਰਨੀ ਹੈ ਜਿੰਨੀ ਲੋੜ ਹੈ। ਵਿਦੇਸ਼ ਨੇ ਦੁੱਖਾਂ ਦਾ ਜਦੋਂ ਇਲਾਜ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਦਾ ਅੰਗਰੇਜ਼ੀ ਚ ਅਨੁਵਾਦ ਹੋਇਆ ਹੈ, ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਕੀ ਕਰਨਾ ਹੈ, ਕਿਵੇਂ ਕਰਨਾ ਹੈ, ਸੋ ਕਿਉਂ ਕਰਨਾ ਹੈ, ਉਹਨਾਂ ਤੋਂ ਸਿੱਖਣਾ ਪਏਗਾ। ਉਹ ਸਾਡੇ ਤੋਂ ਅੱਗੇ ਹਨ। ਇੱਥੇ ਮਰਦੰਗ, ਢੋਲ, ਢੋਲਕੀਆਂ ਵੱਜਦੇ ਹਨ, ਪਰ ਬਾਜੀ ਉਹ ਜਿੱਤ ਰਹੇ ਹਨ। ਸੋ ਆਪਣੇ ਆਪ ਨੂੰ ਸੁੰਦਰ ਬਣਾਉਣਾ ਪਏਗਾ, ਆਪਣੇ ਸਮਾਜ ਨੂੰ, ਆਲਾ ਦੁਆਲਾ। ਸੋ ਕੂਕਰ ਵੀ ਬਹਿੰਦਾ ਹੈ, ਉਹ ਵੀ ਪੂਛਲ ਮਾਰ ਕੇ ਬਹਿੰਦਾ ਹੈ। ਅਸੀਂ ਆਪਣਾ ਕਮਰਾ ਵੀ ਨਹੀਂ ਸਾਫ਼ ਕਰ ਸਕਦੇ, ਕੰਨ ਨਹੀਂ ਸਾਫ਼ ਕਰਦੇ, ਨਹੁੰ ਨਹੀਂ ਕੱਟਦੇ। ਆਪਣਾ ਇਹ ਖਿਆਲ ਕਰਨਾ ਪਏਗਾ, ਘਰ 'ਚ ਹੀ ਮਿਲੇਗਾ ਜੀ ਇਹ ਮ੍ਰਿਗ ਤ੍ਰਿਸ਼ਨਾ। ਸੋ ਫਿਰ ਤੜਫ ਤੜਫ ਮਰਦੀ ਹੈ, ਪਾਣੀ ਨਹੀਂ ਮਿਲਦਾ, ਪਾਣੀ ਵੇਖ ਕੇ ਭੱਜਦੀ। ਜੇ ਅੱਖਾਂ ਅੱਖਾਂ ਸੁੰਦਰ ਹੈ ਨਾ, ਅੱਖਾਂ ਤੋਂ ਹੀ ਮਾਰ ਖਾਂਦੀ ਹੈ। ਅੰਦਰੋਂ ਹੀ ਖੁਸ਼ਬੂ ਆਉਂਦੀ ਸੀ। ਇਹ ਰੇਤੇ ਨੂੰ ਵੇਖ ਕੇ ਭੱਜੀ, ਪਰ ਪਾਣੀ ਨਹੀਂ ਮਿਲਿਆ। ਇਹ ਬੱਚੇ, ਮਾਇਆ, ਪਤਨੀ, ਘਰ, ਇਹ ਕੋਠੀਆਂ, ਕਾਰਾਂ, ਇਹ ਤੇਰਾ ਮ੍ਰਿਗ ਵਰਗਾ ਹੀ ਕੰਮ ਹੈ, ਹਿਰਨ ਵਰਗਾ ਹੀ ਕੰਮ ਹੈ। ਇਹਦੇ 'ਚ ਸੁੱਖ ਨਹੀਂ ਹੈ। ਸੋ ਨਾਮ 'ਚ ਸੁੱਖ ਹੈ। ਨਾਮ ਤੋਂ ਵੱਡਾ ਹੈ ਕੋਈ? ਪਰਮੇਸ਼ਰ ਤੋਂ ਵੱਡਾ ਹੈ? ਪਰਮੇਸ਼ਰ ਕਹਿੰਦੇ ਸਭ ਤੋਂ ਵੱਡਾ ਹੈ, ਤੋਂ ਵੱਡਾ ਹੈ। ਉਹਦਾ ਵੱਡਾ ਉਹਦਾ ਨਾਮ ਹੈ। ਅਸੀਂ ਸਾਰੇ ਮਨੁੱਖ ਹਾਂ, ਆਪਣੀ ਹੋਂਦ ਨੂੰ ਪਛਾਣਨਾ ਪਏਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।